ਢਾਡੀ ਸਿੰਘਾਂ ਦੇ ਪਾਸੋਂ ਤੁਸੀਂ ਬੰਦਨਾ ਸਰਵਣ ਕੀਤੀ ਹੈ। ਉਸ ਬੰਦਨਾ ਦੇ ਅੰਦਰ ਉਹਨਾਂ ਨੇ ਸਤ ਸੰਗਤ ਦਾ ਜ਼ਿਕਰ ਕੀਤਾ ਹੈ। ਸਤ ਸੰਗਤ ਕਰਨੀ ਕਿੰਨੀ ਕੁ ਜ਼ਰੂਰੀ ਹੈ ਤੇ ਅਸਲ ਵਿੱਚ ਸਤ ਸੰਗਤ ਕਿਹਾ ਕਿਹਨੂੰ ਜਾਂਦਾ ਹੈ? 10 ਬੰਦਿਆਂ ਦੇ ਇਕੱਠ ਨੂੰ ਸਤ ਸੰਗਤ ਨਹੀਂ ਕਿਹਾ ਜਾਂਦਾ। ਇੱਕ ਹੁੰਦੀ ਆ ਸੰਗਤ, ਇੱਕ ਹੁੰਦਾ ਵਾ ਸਤ ਸੰਗਤ। ਸੰਗਤ ਸ਼ਬਦ ਆਪਾਂ ਕਈ ਵਾਰੀ ਕਿਤੇ ਵੀ ਵਰਤ ਲੈਂਦੇ ਆ। ਚਾਰ ਬੰਦੇ ਜੂਆ ਖੇਡਣ ਵਾਲੇ ਬੈਠੇ, ਆਪਾਂ ਉਹਨਾਂ ਨੂੰ ਵੀ ਸੰਗਤ ਹੀ ਕਹਿ ਲੈਂਦੇ ਆ। ਚਾਰ ਬੰਦੇ ਸ਼ਰਾਬੀ ਕਬਾਬੀ ਬੈਠੇ ਆ, ਲੋਕੀ ਕਹਿ ਦਿੰਦੇ ਆ ਵੀ ਮਾੜੀ ਸੰਗਤ 'ਚ ਨਾ ਜਾਵੀਂ। ਪਰ ਜਿੱਥੇ ਤੁਸੀਂ ਬੈਠੇ ਹੋ, ਇਹ ਜਿਹੜਾ ਲੈਵਲ ਆ, ਇਹ ਸੰਗਤ ਤੋਂ ਬਹੁਤ ਉੱਤੇ ਚਲਾ ਜਾਂਦਾ ਵਾ। ਤੁਸੀਂ ਸਤ ਸੰਗਤ ਕਰਨ ਵਾਸਤੇ ਬੈਠੇ ਹੋ। ਸਤ ਸੰਗਤ ਉਹਨੂੰ ਕਿਹਾ ਜਾਂਦਾ ਜਿੱਥੇ ਕੇਵਲ ਤੇ ਕੇਵਲ ਸੱਚ ਦੀ ਗੱਲ ਹੋਵੇ, ਤੇ ਸੱਚ ਪਰਮਾਤਮਾ ਹੀ ਆ, ਬਾਕੀ ਸਾਰੀ ਦੁਨੀਆ ਝੂਠ ਹੀ ਆ। ਸੱਚ ਸਿਰਫ ਵਾਹਿਗੁਰੂ ਦਾ ਨਾਮ ਆ, ਸੱਚ ਸਿਰਫ ਇੱਕ ਅਕਾਲ ਪੁਰਖ ਆ, ਬਾਕੀ ਸਭ ਝੂਠੋ ਝੂਠ ਆ। ਜਿੱਥੇ ਸੱਚ ਦੀ ਗੱਲ ਹੋਵੇ, ਜਿੱਥੇ ਵਾਹਿਗੁਰੂ ਪਰਮਾਤਮਾ ਦੀ ਗੱਲ ਹੋਵੇ, ਉਹਨੂੰ ਸਤ ਸੰਗਤ ਕਿਹਾ ਜਾਂਦਾ ਹੈ। ਮਹਾਰਾਜ ਦੀ ਬਾਣੀ ਕਹਿੰਦੀ, ਸਤ ਸੰਗਤ ਕੈਸੀ ਜਾਣੀਐ, ਜਿੱਥੈ ਏਕੋ ਨਾਮ ਵਖਾਣੀਐ। ਤੁਸੀਂ ਸਤ ਸੰਗਤ ਅੰਦਰ ਬੈਠੇ ਹੋ, ਆਪੋ ਆਪਣੇ ਤਨ ਵੀ ਲੈ ਕੇ ਆਏ ਹੋ, ਆਪੋ ਆਪਣੇ ਮਨ ਵੀ ਲੈ ਕੇ ਆਏ ਹੋ। ਪਰ ਬਹੁਤਾਤ ਲੋਕੀ ਤਨ ਲੈ ਕੇ ਆਉਂਦੇ ਆ, ਪਰ ਮਨ ਨਹੀਂ ਕੋਈ ਵੀ ਲੈ ਕੇ ਆਉਂਦਾ। ਤਨ ਕਰਕੇ ਤੇ ਤੁਹਾਨੂੰ ਵੀ 2 ਘੰਟੇ ਹੋ ਗਏ ਹੋਣੇ ਬੈਠਿਆਂ ਨੂੰ, ਸਾਨੂੰ ਵੀ 20-25 ਮਿੰਟ ਇੱਥੇ ਬੈਠਿਆਂ ਨੂੰ ਹੋ ਗਏ ਆ, ਘੰਟਾ ਡੇਢ ਘੰਟਾ ਹੋਰ ਅਸੀਂ ਖਲੋਣਾ। ਪਰ ਕਿੱਦਾਂ ਪਤਾ ਕਰੋਗੇ ਵੀ ਫਲਾਣੇ ਦਾ ਮਨ ਕਿੱਥੇ ਆ? ਇਹ ਤੇ ਕਿਸੇ ਮਸ਼ੀਨ 'ਚ ਨਹੀਂ ਨਾ ਆਉਣਾ। ਸਰੀਰ ਤੇ ਦਿਸਣ ਡਿਆ ਵੀ ਆ ਫਲਾਣਾ ਬੈਠਾ ਵਾ, ਫਲਾਣਾ ਬੈਠਾ ਵਾ, ਫਲਾਣੀ ਮਾਈ ਬੈਠੀ ਆ, ਚਾਰ ਬੰਦੇ ਆ ਖਲੋਤੇ ਆ, ਫਲਾਣਾ ਸੋ ਸਟੇਜ ਤੇ ਬੈਠਾ, ਇਹ ਤੇ ਤਨ ਆ ਦਿਖਣ ਡਿਆ। ਪਰ ਮਨ ਕਿੱਦਾਂ ਫੜੋਗੇ ਵੀ ਮਨ ਕਿੱਥੇ ਆ? ਸਾਰਿਆਂ ਦਾ ਮਨ ਥੋੜਾ ਇੱਥੇ ਹੈਗਾ। ਮਨ ਕਿਸੇ ਦਾ ਬਾਜ਼ਾਰ 'ਚ ਹੋ ਸਕਦਾ ਵਾ, ਕਿਸੇ ਦਾ ਗਲੀ ਮਹੱਲੇ 'ਚ ਤੁਰਿਆ ਫਿਰਦਾ ਹੋਣਾ, ਕੋਈ ਘਰ ਬੈਠਾ ਹੋਣਾ ਵਾ, ਕੋਈ ਅਮਰੀਕਾ ਬੈਠਾ ਹੋਣਾ, ਕੋਈ ਕੈਨੇਡਾ ਬੈਠਾ ਹੋਣਾ, ਕੋਈ ਚੰਦਰਮਾ ਤੇ ਹੋਣਾ, ਕੋਈ ਜਹਾਜ਼ 'ਚ ਹੋਣਾ ਵਾ। ਇਹਦੇ ਮਨ ਦੀ ਖੇਡ ਆ ਨਾ, ਆਪੋ ਆਪਣਾ ਮਨ ਕਿੱਥੇ ਹੋਊਗਾ। ਪਰ ਤਨ ਦੇ ਨਾਲ ਮਨ ਟਿਕਾਉਣਾ ਬੜਾ ਜ਼ਰੂਰੀ ਆ। ਜੇ ਇਕੱਲਾ ਤਨ ਲੈ ਕੇ ਬੈਠੇ ਰਹੋ ਤੇ ਮਨ ਲਿਆਓ ਹੀ ਨਾ, ਤੇ ਐਬਸੈਂਟ ਆ, ਗੈਰ ਹਾਜ਼ਰੀ ਆ, ਪੱਕੀ ਗੱਲ ਆ। ਕਦੀ ਤੁਸੀਂ ਵੇਖਿਆ ਘਰ 'ਚ ਦੋ ਜੀ ਬੈਠੇ ਗੱਲ ਕਰਦੇ ਹੋਣ, ਮੀਆਂ ਬੀਬੀ ਬੈਠੇ ਹੋਣ, ਭਰਾ ਭਰਾ ਬੈਠੇ ਹੋਣ, ਪਿਓ ਪੁੱਤ ਬੈਠੇ ਹੋਣ, ਇੱਕ ਜਣਾ ਬੋਲੀ ਜਾਂਦਾ, ਗੱਲ ਕਰੀ ਜਾਂਦਾ, ਕਰੀ ਜਾਂਦਾ, ਕਰੀ ਜਾਂਦਾ, ਕਰੀ ਜਾਂਦਾ ਤੇ ਦੂਜਾ ਹੌਲੀ ਜਿਹੀ ਪਤਾ ਕੀ ਕਹਿੰਦਾ ਸਾਹਮਣੇ ਵਾਲਾ, ਦੁਬਾਰਾ ਦੱਸੀਂ, ਮੈਨੂੰ ਸਮਝ ਨਹੀਂ ਲੱਗੀ। ਪਹਿਲੀ ਉਹਨੇ ਕੰਧ ਨੂੰ ਦੱਸੀ ਆ, ਪਹਿਲੀ ਵੀ ਤੇ ਤੈਨੂੰ ਹੀ ਦੱਸੀ ਸੀ ਉਹਨੇ ਵੀ ਤੈਨੂੰ ਸਮਝ ਕਿਉਂ ਨਹੀਂ ਲੱਗੀ। ਤੈਨੂੰ ਸਮਝ ਇਸ ਕਰਕੇ ਨਹੀਂ ਲੱਗੀ ਵੀ ਤੂੰ ਸਾਹਮਣੇ ਬੈਠਾ ਹਾਂ ਸਰੀਰ ਕਰਕੇ, ਮਨ ਤੇਰਾ ਕਿਤੇ ਹੋਰ ਉਡਾਰੀਆਂ ਭਰਦਾ ਸੀ, ਮਨ ਨਹੀਂ ਵਿੱਚ ਹੈਗਾ। ਗੱਡੀ ਭਾਵੇਂ 1 ਲੱਖ ਦੀ ਆ, ਗੱਡੀ ਭਾਵੇਂ 1 ਕਰੋੜ ਦੀ ਆ, ਐਕਸੀਡੈਂਟ ਪਤਾ ਕੌਣ ਕਰਦੇ ਆ? ਜਿਨ੍ਹਾਂ ਦਾ ਤਨ ਸਟੀਅਰਿੰਗ ਤੇ ਬੈਠਾ ਹੁੰਦਾ ਤੇ ਮਨ ਕਿਤੇ ਹੋਰ ਚਲਾ ਜਾਂਦਾ। ਜਦੋਂ ਮਨ ਵਿੱਚੋਂ ਨਿਕਲਿਆ, ਗੱਡੀ 'ਚ ਗੱਡੀ ਉਦੋਂ ਹੀ ਵੱਜਦੀ ਆ, ਪੱਕੀ ਗੱਲ ਆ। ਸਕੂਲ ਲੱਗਾ ਹੋਵੇ, ਸਾਹਮਣੇ ਉਹਨਾਂ ਦਾ ਟੀਚਰ ਪੜ੍ਹਾਉਂਦਾ ਹੋਵੇ ਬੱਚਿਆਂ ਨੂੰ ਤੇ ਕਲਾਸ ਵਿੱਚ ਇੱਕ ਬੱਚਾ ਉਹ ਬੈਠਾ ਵਾ ਜਿਹੜਾ ਕੱਲਾ ਤਨ ਲੈ ਕੇ ਨਹੀਂ ਬੈਠਾ, ਮਨ ਦੇ ਨਾਲ ਅਧਿਆਪਕ ਦੀ ਕੱਲੀ ਕੱਲੀ ਗੱਲ ਸੁਣ ਵੀ ਰਿਹਾ, ਪਰ ਉਹ ਕਾਪੀ ਤੇ ਕੁਝ ਨਹੀਂ ਲਿਖਦਾ। ਉਹ ਇੰਨੇ ਧਿਆਨ ਨਾਲ ਸੁਣਦਾ ਵਾ, ਇੰਨੇ ਧਿਆਨ ਨਾਲ ਸੁਣਦਾ ਵਾ, ਉਹਨੂੰ 6 ਮਹੀਨਿਆਂ ਬਾਅਦ ਵੀ ਪੁੱਛ ਲਓ, ਉਹਨੇ ਦੱਸ ਦੇਣਾ ਵੀ ਫਲਾਣੇ ਦਿਨ ਫਲਾਣੀ ਗੱਲ ਪੜ੍ਹਾਈ ਸੀ, ਕਿਉਂਕਿ ਕੱਲਾ ਤਨ ਨਹੀਂ ਸੀ, ਮਨ ਵੀ ਬੈਂਚ ਦੇ ਉੱਤੇ ਬੈਠਾ ਸੀ ਉਹਦਾ। ਤੇ ਕਈ ਵਿੱਚ ਮੇਰੇ ਵਰਗੇ ਬੈਠੇ ਹੁੰਦੇ ਜਿਹੜੇ ਕਾਪੀਆਂ ਕਾਲੀਆਂ ਕਰੀ ਜਾਂਦੇ ਆ, ਕਰੀ ਜਾਂਦੇ, ਬਸ ਉਹ ਉਡੀਕਣ ਡਏ ਹੁੰਦੇ ਵੀ ਇਹ ਬਾਹਰ ਜਾਵੇ ਤੇ ਅਸੀਂ ਭੇਲਪੁਰੀ ਵਾਲੇ ਕੋਲ ਜਾ ਕੇ ਖਲੋਣ ਵਾਲੇ ਬਣੀਏ ਟਾਈਮ ਨਾਲ। ਉਹ ਉਡੀਕਣ ਹੁੰਦੇ ਵੀ ਟਾਈਮ ਹੀ ਪਾਸ ਹੋਣ ਡਿਆ। ਉਹ ਤਨ ਤੇ ਲੈ ਕੇ ਬੈਠੇ ਸੀ, ਮਨ ਬਾਹਰ ਕੰਧ ਟੱਪਣ ਡਿਆ ਹੁੰਦਾ ਸਕੂਲ ਦੀ ਵੀ ਭੱਜਣਾ ਕਿੱਦਾਂ ਕੰਧ ਟੱਪ ਕੇ। ਉਹ ਕਾਪੀਆਂ ਇੱਕ ਦੀਆਂ ਭਾਵੇਂ 6 ਕਾਲੀਆਂ ਕਰ ਦੇਣ, ਉਹ ਫੇਲ ਹੀ ਫੇਲ ਆ, ਕਿਉਂਕਿ ਤਨ ਹੈਗਾ ਸੀ, ਮਨ ਜਮਾਤ ਵਿੱਚ ਨਹੀਂ ਸੀ ਹੈਗਾ। ਸੋ ਇਸ ਕਰਕੇ ਕਿਤੇ ਵੀ ਬਹੋ, ਆਪਣਾ ਜਿੱਥੇ ਤਨ ਲੈ ਕੇ ਜਾਂਦੇ ਹੋ, ਮਨ ਲੈ ਕੇ ਜਾਓ, ਤੇ ਮਨ ਤੋਂ ਬਿਨਾਂ ਰਿਸ਼ਤੇ ਨਹੀਂ ਨਿਭਦੇ। ਸਾਡੇ ਘਰਾਂ ਦੇ ਵਿੱਚ ਵੀ ਪਤਾ ਹੈ ਸਾਡੀ ਆ ਜੀਵਨ ਸਾਥਣ ਆ, ਸਾਡਾ ਇਹ ਪਿਓ ਵਾ, ਸਾਡੀ ਇਹ ਮਾਂ ਵਾ, ਸਾਡਾ ਇਹ ਭਰਾ ਵਾ, ਉਦਾਂ ਦੇ ਪਤਾ ਵਾ। ਪਰ ਜੇ ਉਸ ਰਿਸ਼ਤੇ 'ਚ ਤੁਹਾਡਾ ਮਨ ਨਹੀਂ ਨਾ ਹੈਗਾ, ਉਹ ਰਿਸ਼ਤੇ ਬਹੁਤਾ ਲੰਮਾ ਚਿਰ ਨਹੀਂ ਨਿਭਣਗੇ। ਉਹਨਾਂ ਘਰਾਂ 'ਚ ਕਲੇਸ਼ ਜ਼ਰੂਰ ਪਊਗਾ, ਕਿਉਂਕਿ ਮਨ ਕਰਕੇ ਉਹ ਰਿਸ਼ਤੇ ਨਹੀਂ ਨਿਭਾਏ ਜਾ ਰਹੇ, ਉਦਾਂ ਤਨ ਕਰਕੇ ਨਿਭਾਏ ਜਾ ਰਹੇ ਆ। ਪਿਓ ਨੂੰ ਮੱਥਾ ਟੇਕ ਲੈਂਦਾ ਵਾ, ਮਾਂ ਨੂੰ ਸਤਿ ਸ੍ਰੀ ਅਕਾਲ ਬੁਲਾ ਲੈਂਦਾ ਵਾ, ਨਿਆਣਿਆਂ ਦੀਆਂ ਲੋੜਾਂ ਪੂਰੀਆਂ ਕਰੀ ਜਾਂਦਾ, ਪਰ ਉਸ ਰਿਸ਼ਤੇ 'ਚ ਮਨ ਫਿਰ ਵੀ ਨਹੀਂ ਹੈਗਾ। ਫਿਰ ਉਹਨਾਂ ਘਰਾਂ ਦੀ ਤੁਸੀਂ ਹਾਲਤ ਹੁੰਦੀ ਕੀ ਆ, ਉਹ ਤੁਸੀਂ ਵੇਖੀ ਆ। ਇਸੇ ਤਰ੍ਹਾਂ ਗੁਰੂ ਆ, ਇਹਦੀ ਗੋਲਕ 'ਚ 100 ਪਾ ਦਿਓ, ਇਹਦੀ ਗੋਲਕ 'ਚ 50 ਪਾ ਦਿਓ, ਕੋਈ ਭਾਂਡੇ ਮਾਂਜੀ ਜਾਂਦਾ ਵਾ, ਕੋਈ ਥੱਪੜ ਝਾੜੀ ਜਾਂਦਾ ਵਾ, ਕੋਈ ਜੋੜੇ ਝਾੜੀ ਜਾਂਦਾ ਵਾ, ਕੋਈ ਸਾਡੇ ਵਾਂਗੂ ਸਟੇਜ ਤੇ ਗੱਲਾਂ ਕਰੀ ਜਾਂਦਾ ਵਾ, ਪਰ ਜੇ ਮਨ ਨਹੀਂ ਨਾ ਵਿੱਚ ਹੈਗਾ, ਫਿਰ ਟਾਈਮ ਪਾਸ ਕਰਨ ਵਾਸਤੇ ਬੰਦਾ ਬੈਠਾ, ਬਸ ਟਾਈਮ ਪਾਸ ਤੋਂ ਹੀ ਤੇ ਬਚਣਾ ਵਾ। ਸੋ ਗੁਰੂ ਕਿਰਪਾ ਕਰੇ, ਤੁਹਾਡੇ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਕੋਸ਼ਿਸ਼ ਕਰਿਆ ਕਰੋ ਜਦੋਂ ਵੀ ਗੁਰੂ ਦੇ ਦਰਬਾਰ 'ਚ ਜਾਓ, 10 ਮਿੰਟ ਜਾਓ, 15 ਮਿੰਟ ਜਾਓ, ਅੱਧਾ ਘੰਟਾ ਜਾਓ, ਘੰਟਾ, 2 ਘੰਟੇ, ਜਿੰਨਾ ਤੁਹਾਡਾ ਟਾਈਮ ਲੱਗਦਾ ਜਾਓ, ਪਰ ਜਦੋਂ ਤਨ ਲੈ ਕੇ ਜਾਓ ਤੇ ਮਨ ਜ਼ਰੂਰ ਗੁਰੂ ਦੇ ਦਰਬਾਰਾਂ ਅੰਦਰ ਲੈ ਕੇ ਜਾਓ। ਸੋ ਫਤਿਹ ਦੀ ਸਾਂਝ ਮੈਂ ਤੁਹਾਡੇ ਨਾਲ ਪਾਉਣ ਲੱਗਾ। ਮੇਰੇ ਤੋਂ ਪਹਿਲਾਂ ਗਿਆਨੀ ਜੀ ਹੋਣਾਂ ਨੇ ਸਤਵੇਂ ਪਾਤਸ਼ਾਹ ਸਤਿਗੁਰੂ ਗੁਰੂ ਹਰਿ ਰਾਏ ਸਾਹਿਬ ਜੀ ਦੇ ਜੀਵਨ ਵਿੱਚੋਂ ਸਾਰੀਆਂ ਤਕਰੀਬਨ ਤਕਰੀਬਨ ਜਿੰਨੀਆਂ ਕੁ ਮੈਂ ਸੁਣੀਆਂ, ਵਿਚਾਰਾਂ ਸਾਂਝੀਆਂ ਕਰ ਦਿੱਤੀਆਂ ਨੇ। ਮੈਂ ਉਸ ਟੌਪਿਕ ਨੂੰ ਹੁਣ ਨਹੀਂ ਛੇੜਨਾ, ਕਿਉਂਕਿ ਕਈ ਵਾਰੀ ਇਹ ਹੁੰਦਾ ਕਿ ਜੇ ਇੱਕ ਬੁਲਾਰਾ ਕਿਸੇ ਟੌਪਿਕ ਤੇ ਗੱਲ ਕਰਕੇ ਗਿਆ ਹੋਵੇ ਤੇ ਦੂਜਾ ਵੀ ਉਹੀ ਛੋਹ ਕੇ ਬਹਿ ਜੇ, ਤੇ ਜੇ ਉਹਦੇ 'ਚ 1 ਇੰਚ ਵੀ ਫਰਕ ਪੈ ਗਿਆ ਤੇ ਤੁਹਾਡੇ ਮਨ 'ਚ ਸ਼ੱਕ ਪੈ ਜਾਣਾ ਵੀ ਫਲਾਣਾ ਤੇ ਆਹ ਕਹਿੰਦਾ ਸੀ, ਨਵਾਂ ਆਹ ਕਹਿਣ ਲੱਗ ਪਿਆ। ਇਸ ਕਰਕੇ ਜੇ ਪਹਿਲਾਂ ਬੁਲਾਰਾ ਕੋਈ ਗੱਲ ਕਰ ਜਾਵੇ, ਨਵੇਂ ਬੁਲਾਰੇ ਨੂੰ ਜਾਂ ਤੇ ਨਵਾਂ ਲੈ ਕੇ ਆਵੇ ਤੇ ਜਾਂ ਉਹਦੇ ਵਿੱਚੋਂ ਕੁਝ ਨਾ ਛੇੜੇ। ਸੋ ਉਹਨਾਂ ਨੇ ਬੜੇ ਸੋਹਣੇ ਵਿਚਾਰ ਸਤਵੇਂ ਪਾਤਸ਼ਾਹ ਦੇ ਜੀਵਨ ਵਿੱਚੋਂ ਤੁਹਾਡੇ ਨਾਲ ਸਾਂਝੇ ਕੀਤੇ ਨੇ। ਸੋ ਫਤਿਹ ਦੀ ਸਾਂਝ ਦਾਸਰਿਆਂ ਦੇ ਢਾਡੀ ਜਥੇ ਨਾਲ ਚੜ੍ਹਦੀ ਕਲਾ ਨਾਲ ਪਾਉਣ ਦਾ ਯਤਨ ਕਰੋ। ਮਨ ਬਿਰਤੀ ਇਕਾਗਰ ਕਰੋ, ਦੋਵੇਂ ਹੱਥ ਜੋੜ ਕੇ ਆਖੋ ਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦਾ ਜਿਹੜਾ ਪ੍ਰਸੰਗ ਆ, ਮੈਂ ਗੁਰੂ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸਮਰਪਿਤ ਕਰਨ ਲੱਗਾ ਹਾਂ। ਜਿਹੜੀ ਗੱਲ ਆਪਾਂ ਮੂਲ ਮੰਤਰ 'ਚ ਕਹਿੰਦੇ ਆ, ਨਿਰਭਉ ਨਿਰਵੈਰ। ਰੱਬ ਨਿਰਭਉ ਕਿੱਦਾਂ ਵਾ ਤੇ ਨਿਰਵੈਰ ਕਿੱਦਾਂ ਵਾ? ਰੱਬ ਕਿਸੇ ਤੋਂ ਡਰਦਾ ਵੀ ਨਹੀਂ ਤੇ ਕਿਸੇ ਨਾਲ ਵੈਰ ਵੀ ਨਹੀਂ ਰੱਖਦਾ। ਇਹ ਤੇ ਗੱਲ ਮੰਨਦੇ ਹੋ ਨਾ ਤੁਸੀਂ? ਪਰ ਆਪਾਂ ਮੰਨਦੇ ਨਹੀਂ ਆ। ਤੁਸੀਂ ਆਖੋਗੇ ਕਿੱਦਾਂ? ਅਸੀਂ ਤੇ ਮੰਨਦੇ ਆ। ਜੇ ਮੈਂ ਸੱਚ ਦੱਸਿਆ ਫਿਰ ਸਾਡੇ ਚੋਂ ਬਹੁਤੇ ਨਹੀਂ ਜੇ ਮੰਨਦੇ। ਕੰਮ ਸਹੀ ਹੋਈ ਜਾਵੇ, ਕੰਮ ਸਹੀ ਹੋਈ ਜਾਵੇ ਤੇ ਰੱਬ ਬੜਾ ਚੰਗਾ ਵਾ, ਤੇ ਜੇ ਕੰਮ ਵਿੱਚੋਂ ਮਾੜਾ ਜਿਹਾ ਵਿਗੜ ਗਿਆ ਤੇ ਮੁੜ ਕੇ ਸਾਰੇ ਕਹਿਣ ਲੱਗ ਪੈਂਦੇ, ਰੱਬ ਪਤਾ ਨਹੀਂ ਕੀ ਵੈਰ ਕੱਢਣ ਨੂੰ ਫਿਰਦਾ ਸਾਡੇ ਨਾਲ। ਇਹਦਾ ਮਤਲਬ ਤੂੰ ਨਹੀਂ ਮੰਨਦਾ ਵੀ ਰੱਬ ਨਿਰਵੈਰ ਆ। ਵੀ ਜੇ ਇਹਦੇ ਕੰਮ ਬਣਦੇ ਜਾਣ ਫਿਰ ਰੱਬ ਬਹੁਤ ਚੰਗਾ, ਤੇ ਜੇ ਕੰਮ ਕਰਦਿਆਂ ਕਰਦਿਆਂ ਮਾੜੀ ਜਿਹੀ ਵੀ ਊਚ ਨੀਚ ਹੋ ਗਈ ਤੇ ਫਿਰ ਸਾਰਾ ਭਾਂਡਾ ਰੱਬ ਤੇ ਭੰਨ ਦਿੰਦਾ। ਬੰਦਾ ਇਦਾਂ ਹੀ ਕਰਦਾ ਨਾ, ਠੀਕਰਾ ਰੱਬ ਤੇ ਭੰਨ ਦਿੰਦਾ। ਓਨਾ ਚਿਰ ਸੁਖਮਣੀਆਂ ਵੀ ਕਰਦਾ ਵਾ, ਓਨਾ ਚਿਰ ਅਖੰਡ ਪਾਠ ਵੀ ਸੁੱਖ ਲੈਂਦਾ ਵਾ, ਓਨਾ ਚਿਰ ਚੁਪਹਿਰੇ ਤੇ ਵੀ ਜਾਂਦਾ ਵਾ, ਓਨਾ ਚਿਰ ਆ ਵੀ ਕਰ ਲਿਆ, ਉਹ ਵੀ ਕਰ ਲਿਆ, ਤੇ ਜੇ ਕੰਮ ਨਾ ਬਣਿਆ ਤੇ ਫਿਰ ਨਾਲ ਹੀ ਰੱਬ ਗਲਤ ਹੋ ਗਿਆ ਨਾ। ਬਹੁਤੇ ਲੋਕਾਂ ਨਾਲ ਛੱਡ ਖਹਿੜਾ, ਅਸੀਂ ਗੁਰਦੁਆਰੇ ਜਾਇਆ ਕਰਨਾ, ਸੁਣਦਾ ਤੇ ਹੈਗਾ ਨਹੀਂ ਸਾਡੇ। ਇਹਦਾ ਮਤਲਬ ਤੂੰ ਰੱਬ ਨੂੰ ਨਿਰਵੈਰ ਨਹੀਂ ਮੰਨਦਾ, ਤੂੰ ਮੰਨਦਾ ਵੀ ਮੇਰੇ ਨਾਲ ਵੈਰ ਰੱਖਿਆ ਰੱਬ ਨੇ। ਪਰ ਪਰਮਾਤਮਾ ਨਿਰਭਉ ਕਿੱਦਾਂ ਹੈ ਤੇ ਨਿਰਵੈਰ ਕਿੱਦਾਂ ਵਾ, ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਇੱਕ ਪ੍ਰਸੰਗ ਵਿੱਚੋਂ ਸੁਣਨਾ ਵਾ। ਇਸ ਪ੍ਰਸੰਗ ਵਿੱਚੋਂ ਤੁਸੀਂ ਹੋਰ ਵੀ ਬੜਾ ਕੁਝ ਸਿੱਖੋਗੇ। ਸਿੱਖੋਗੇ ਇਹ ਕਿ ਜਿਹੜੇ ਤੁਹਾਨੂੰ ਕਈ ਵਾਰੀ ਬਹੁਤੇ ਆਪਣੇ ਲੱਗਦੇ ਆ, ਉਹ ਦਿਲੋਂ ਆਪਣੇ ਨਹੀਂ ਹੁੰਦੇ। ਕਈ ਬੰਦੇ ਸੱਪਾਂ ਵਰਗੇ ਹੁੰਦੇ ਆ, ਕਈ ਗੁਆਂਢੀ, ਕਈ ਰਿਸ਼ਤੇਦਾਰ, ਕਈ ਸਾਕ ਸੰਬੰਧੀ ਸੱਪਾਂ ਵਰਗੇ ਹੁੰਦੇ ਆ। ਤੁਸੀਂ ਆਪਣਾ ਸਾਰਾ ਕੁਝ ਵਾਰ ਦਿਓ ਉਹਨਾਂ ਵਾਸਤੇ, ਉਹ ਡੰਗ ਮਾਰਨੋਂ ਨਹੀਂ ਰਹਿਣਗੇ। ਕਈ ਦੇਸ਼ ਸੱਪਾਂ ਵਰਗੇ ਹੁੰਦੇ ਆ। ਇਸ ਦੇਸ਼ ਵਾਸਤੇ ਸਾਡੇ ਗੁਰੂਆਂ ਨੇ ਆਪਣੇ ਪੁੱਤ ਨੀਹਾਂ 'ਚ ਦੇ ਦਿੱਤੇ, ਪਰ ਇਸ ਦੇਸ਼ ਨੇ ਡੰਗ ਮਾਰਿਆ ਤੁਹਾਡੇ ਤਖਤ ਢਾਹ ਕੇ। ਇਹ ਦੇਸ਼ ਵੀ ਸੱਪ ਵਰਗਾ ਸੀ। ਬੰਦੇ ਸੱਪਾਂ ਵਰਗੇ ਕਿੱਦਾਂ ਹੁੰਦੇ? ਕਦੀ ਕਿਸੇ ਨੇ ਵੇਖਿਆ ਬੰਦਾ ਸੱਪ ਵਰਗਾ ਕਿੱਦਾਂ ਹੁੰਦਾ? ਕੋਈ ਬੰਦਾ ਤੁਰਿਆ ਜਾਂਦਾ ਸੀ, ਤੁਰੇ ਜਾਂਦੇ ਨੇ, ਜਦੋਂ ਝਾੜੀਆਂ ਦੇ ਲਾਗੋਂ ਲੰਘਣ ਲੱਗਾ ਤੇ ਝਾੜੀਆਂ 'ਚੋਂ ਸੱਪ ਅੜਿਆ ਸੀ। ਝਾੜੀਆਂ 'ਚ ਅੜੇ ਸੱਪ ਨੇ ਆਵਾਜ਼ ਮਾਰ ਕੇ ਆਖਿਆ, ਮੈਨੂੰ ਬਾਹਰ ਕੱਢੀਂ। ਹੁਣ ਬੰਦੇ ਨੂੰ ਤਰਸ ਆ ਗਿਆ। ਕਈਆਂ ਨੂੰ ਤਰਸ ਵੀ ਬੜੀ ਛੇਤੀ ਆਉਂਦਾ। ਤੁਹਾਡੇ ਸਾਡਿਆਂ 'ਚ ਕਈ ਹੋਣੇ ਇਦਾਂ ਦੇ, ਮਿੰਟ 'ਚ ਪਿਘਲ ਜਾਂਦੇ ਆ। ਅਗਲਾ ਫਾਇਦਾ ਚੁੱਕਣ ਡਿਆ ਵੀ ਇਹਦਾ ਹੀ ਕਿਹੜੀ ਗੱਲ, ਇਹਦੇ ਮੰਨਿਆ ਹੀ ਜਾਣਿਆ, ਮਾੜਾ ਜਿਹਾ ਰੋਣ ਵਾਲਾ ਮੂੰਹ ਬਣਾਓ, ਇਹਨੇ ਤੇ ਤੁਰ ਹੀ ਪੈਣਾ ਨਾਲ ਸਾਡੇ। ਕਈ ਵੇਖਣ ਹੀ ਡਏ ਹੁੰਦੇ ਆ ਵੀ ਇਹਨੂੰ ਮਨਾਉਣਾ ਕਿੱਦਾਂ ਵਾ। ਕਈ ਬੰਦੇ ਪਿਘਲ ਜਾਂਦੇ ਆ ਛੇਤੀ, ਕਈ ਬੰਦੇ ਉਸੇ ਵਕਤ ਜਜ਼ਬਾਤੀ ਹੋ ਜਾਂਦੇ ਆ। ਜਜ਼ਬਾਤ ਬੰਦੇ 'ਚ ਹੋਣੇ ਚਾਹੀਦੇ, ਬੰਦਾ ਬਹੁਤਾ ਵੀ ਪੱਥਰ ਦਿਲ ਨਹੀਂ ਹੋਣਾ ਚਾਹੀਦਾ, ਪਰ ਸੋਚਣ ਸ਼ਕਤੀ ਤੋਂ ਕੰਮ ਲੈਣਾ ਚਾਹੀਦਾ ਵੀ ਕਿਹੜਾ ਮੇਰੇ ਭਲੇ 'ਚ ਆ ਤੇ ਕਿਹੜਾ ਕੰਮ ਗਲਤ ਹੋ ਸਕਦਾ। ਹੁਣ ਝਾੜੀਆਂ 'ਚ ਅੜੇ ਸੱਪ ਨੇ ਆਵਾਜ਼ ਮਾਰ ਕੇ ਆਖਿਆ ਵੀ ਮੈਨੂੰ ਬਾਹਰ ਕੱਢੀਂ। ਬੰਦਾ ਉਸੇ ਵੇਲੇ ਝਾੜੀਆਂ 'ਚੋਂ ਸੱਪ ਬਾਹਰ ਕੱਢਣ ਡਿਆ ਪਿਆ ਤੇ ਜਦੋਂ ਬਾਹਰ ਕੱਢ ਦਿੱਤਾ ਨਾ, ਤੇ ਸੱਪ ਕਹਿੰਦਾ, ਜੀ ਮੈਂ ਮਾਰਨਾ ਤੈਨੂੰ ਡੰਗ। ਬੰਦਾ ਕਹਿੰਦਾ, ਹੱਦ ਹੋਈ ਆ, ਮੈਂ ਤੈਨੂੰ ਝਾੜੀਆਂ 'ਚੋਂ ਕੱਢਿਆ, ਤੂੰ ਮੈਨੂੰ ਡੰਗ ਮਾਰਨਾ ਵਾ? ਨੇਕੀ ਕੀਤੀ ਆ, ਧੰਨਵਾਦ ਕਰ। ਸੱਪ ਕਹਿੰਦਾ, ਨੇਕੀ ਧੰਨਵਾਦ ਨਹੀਂ, ਨੇਕੀ ਕਰ ਖੂਹ 'ਚ ਪਾ। ਮੇਰਾ ਸੁਭਾਅ ਆ ਡੰਗ ਮਾਰਨਾ, ਮੈਂ ਮਾਰਨਾ ਹੀ ਮਾਰਨਾ। ਬੰਦਾ ਕਹਿੰਦਾ, ਚੱਲ ਤੂੰ ਡੰਗ ਮਾਰ ਲਈ, ਆਪਾਂ ਕਿਸੇ ਨੂੰ ਪੁੱਛ ਲਈਏ ਤੀਜੇ ਬੰਦੇ ਨੂੰ ਵੀ ਨੇਕੀ ਕਰਨ ਤੋਂ ਬਾਅਦ ਡੰਗ ਮਾਰੀਦਾ ਵਾ ਕਿ ਧੰਨਵਾਦ ਕਰੀਦਾ? ਕਹਿੰਦਾ ਪੁੱਛ ਲਾ। ਉੱਥੇ ਗਾਂ ਤੁਰੀ ਫਿਰਦੀ। ਬੰਦੇ ਨੇ ਗਾਂ ਨੂੰ ਆਵਾਜ਼ ਮਾਰ ਲਈ, ਕਹਿੰਦਾ ਵੀ ਤੂੰ ਦੱਸ, ਮੈਂ ਸੱਪ ਝਾੜੀਆਂ ਚੋਂ ਕੱਢਿਆ, ਇਹ ਮੈਨੂੰ ਡੰਗ ਮਾਰਦਾ, ਇਹਨੂੰ ਧੰਨਵਾਦ ਕਰਨਾ ਚਾਹੀਦਾ ਕਿ ਡੰਗ ਮਾਰਨਾ ਚਾਹੀਦਾ? ਨੇਕੀ ਕਰਨ ਤੋਂ ਬਾਅਦ ਧੰਨਵਾਦ ਕਰੀਦਾ ਕਿ ਖੂਹ ਚ ਪਾਈਦੀ ਆ? ਗਾਂ ਅੱਗੋਂ ਬੰਦੇ ਨੂੰ ਕਹਿੰਦੀ ਵੀ ਜ਼ਮਾਨਾ ਤੇ ਇਦਾਂ ਦਾ ਹੀ ਆ ਵੀ ਨੇਕੀ ਕਰ ਤੇ ਖੂਹ ਪਾ। ਮੈਂ ਜਿੰਨਾ ਚਿਰ ਘਰ ਮਾਲਕ ਨੂੰ ਦੁੱਧ ਦਿੰਦੀ ਰਹੀ, ਓਨਾ ਚਿਰ ਤੇ ਪੱਠਾ ਦੱਥਾ ਪੈਂਦਾ ਰਿਹਾ ਟਾਈਮ ਨਾਲ, ਤੇ ਜਦੋਂ ਦੁੱਧ ਦੇਣੋਂ ਗਈ, ਉਦੋਂ ਹਿੱਕ ਕੇ ਬਾਹਰ ਕੱਢ ਦਿੱਤੀ। ਕਦੇ ਆਓ ਗੱਡੀ 'ਚ ਵੱਜਣ ਡਈਆਂ, ਕਦੇ ਆਓ ਮੋਟਰਸਾਈਕਲ 'ਚ ਵੱਜਣ ਡਈਆਂ। ਇਦਾਂ ਹੀ ਕਰਦੇ ਨਾ ਆਪਾਂ ਵੀ। ਆਪਾਂ ਵੀ ਕਿੰਨੇ ਲਾਲਚੀ ਆ। ਉਹੋ ਹੀ ਪਸ਼ੂ ਆ ਜਿਹੜਾ ਚਾਅ ਨਾਲ ਵੰਡ ਪਾਇਆ, ਪਾੜਾ ਪਾਇਆ, ਤੇ ਜਦੋਂ ਦੁੱਧ ਦੇਣੋਂ ਗਿਆ ਤੇ ਮੁੜ ਕੇ ਛੱਡ ਦਿੱਤਾ। ਬੰਦੇ ਦੀ ਮੈਂਟੈਲਿਟੀ, ਬੰਦੇ ਦੀ ਸੋਚ ਕਿੱਥੇ ਖਲੋਤੀ ਆ। ਹੁਣ ਉਹ ਗਾਂ ਕਹਿੰਦੀ ਬੰਦੇ ਨੂੰ ਵੀ ਇਹਨੇ ਡੰਗ ਮਾਰਨਾ ਹੀ ਮਾਰਨਾ ਵਾ, ਮੈਂ ਇੰਨਾ ਕੀਤਾ, ਮੇਰਾ ਕੋਈ ਨਹੀਂ ਹੋਇਆ। ਸੱਪ ਕਹਿੰਦਾ, ਹੁਣ ਕਰ ਗੱਲ, ਡੰਗ ਵੱਜੂ ਨਾ ਤੈਨੂੰ? ਬੰਦਾ ਕਹਿੰਦਾ, ਚੱਲ ਮਾਰ ਲਵੀਂ, ਇੱਕ ਥਾਂ ਤੋਂ ਹੋਰ ਪੁੱਛ ਲੈਣ ਦੇ ਮੈਨੂੰ। ਕਹਿੰਦਾ, ਕਿਹਨੂੰ ਪੁੱਛਣਾ ਈ? ਸਾਹਮਣੇ ਗਧਾ ਤੁਰਿਆ ਜਾਂਦਾ ਸੀ, ਖੋਤਾ। ਬੰਦੇ ਨੇ ਖੋਤੇ ਨੂੰ ਆਵਾਜ਼ ਮਾਰ ਲਈ, ਮਿੱਤਰਾ ਤੂੰ ਦੱਸ, ਨੇਕੀ ਕਰ ਧੰਨਵਾਦ ਕਰੀਦਾ ਵੀ ਨੇਕੀ ਕਰਨ ਤੋਂ ਬਾਅਦ ਖੂਹ ਚ ਪਾਈਦੀ, ਡੰਗ ਮਾਰੀਦਾ? ਖੋਤਾ ਕਹਿੰਦਾ, ਮੈਂ ਰਿਹਾ ਘੁਮਿਆਰਾਂ ਘਰ ਸਾਰੀ ਉਮਰ, ਜਿੰਨਾ ਚਿਰ ਮਿੱਟੀ ਢੋਂਦਾ ਰਿਹਾ ਵਾਂ, ਅਗਲੇ ਪੱਠਾ ਦੱਥਾ ਟਾਈਮ ਨਾਲ ਪਾਉਂਦੇ ਰਹੇ ਆ। ਜਦੋਂ ਸਰੀਰ ਬੁੱਢਾ ਹੋ ਗਿਆ, ਨਹੀਂ ਮਿੱਟੀ ਪਾ ਸਕਦਾ, ਅਗਲੇ ਨੇ ਹਿੱਕ ਕੇ ਘਰੋਂ ਬਾਹਰ ਕੱਢਤਾ ਮੈਨੂੰ ਵੀ। ਇਹਦੇ ਚੱਲਦੀ ਨੂੰ ਸਲਾਮਾਂ ਵਾਂ। ਇੱਥੇ ਨੇਕੀ ਜਿੰਨੀ ਮਰਜ਼ੀ ਕਰੀ ਜਾਓ, ਡੰਗ ਵੱਜਣਾ ਹੀ ਵੱਜਣਾ। ਸੱਪ ਕਹਿੰਦਾ, ਹੁਣ ਕਰ ਗੱਲ।
ਹੁਣ ਤੇ ਡੰਗ ਬਣਦਾ ਨਾ ਮੇਰਾ। ਬੰਦਾ ਕਹਿੰਦਾ, ਮਾਰ ਲਵੀਂ, ਚੱਲ ਇੱਕ ਆਖਰੀ ਮੌਕਾ, ਇਸ ਤੋਂ ਬਾਅਦ ਤੂੰ ਡੰਗ ਮੈਨੂੰ ਮਾਰ ਲਈਂ, ਮੈਂ ਮੁੜ ਕੇ ਨਹੀਂ ਕਹਿੰਦਾ, ਇੱਕ ਮੌਕਾ ਹੋਰ ਦੇ ਦੇ। ਸੱਪ ਕਹਿੰਦਾ, ਚੱਲ ਲੈ ਲਾ ਮੌਕਾ, ਪੁੱਛ ਲੈ ਜਿਹਨੂੰ ਪੁੱਛਣਾ ਭਾਈ। ਉਥੇ ਬਾਂਦਰ ਤੁਰਿਆ ਫਿਰਦਾ ਹੈ। ਬੰਦੇ ਨੇ ਬਾਂਦਰ ਨੂੰ ਆਵਾਜ਼ ਮਾਰ ਲਈ, ਕਹਿੰਦਾ ਵੀ ਤੂੰ ਦੱਸ, ਇਹਨੂੰ ਮੈਂ ਝਾੜੀਆਂ ਚੋਂ ਕੱਢਿਆ ਈ, ਇਹ ਮੈਨੂੰ ਡੰਗ ਮਾਰਦਾ ਈ, ਧੰਨਵਾਦ ਕਰਨਾ ਚਾਹੀਦਾ ਕਿ ਡੰਗ ਮਾਰਨਾ ਚਾਹੀਦਾ? ਤੇ ਬਾਂਦਰ ਤਾੜੀ ਤੇ ਤਾੜੀ ਮਾਰ ਕਹਿੰਦਾ, ਮੈਂ ਤੇ ਮੰਨਦਾ ਹੀ ਨਹੀਂ ਵੀ ਤੂੰ ਇਹਨੂੰ ਝਾੜੀਆਂ ਚੋਂ ਕੱਢਿਆ ਹੋਊ, ਪਹਿਲੀ ਤੇ ਗੱਲ। ਬੰਦਾ ਛਾਤੀ ਤੇ ਦੋਵੇਂ ਹੱਥ ਮਾਰ ਕੇ ਕਹਿੰਦਾ, ਮੈਂ ਕੱਢਿਆ। ਸਾਹਮਣੇ ਉਹ ਸੱਪ ਵੀ ਕਹਿੰਦਾ, ਇਹਨੇ ਕੱਢਿਆ। ਕਹਿੰਦਾ, ਏਦਾਂ ਨਹੀਂ, ਜਾਂ ਤੇ ਤੂੰ ਦੁਬਾਰਾ ਝਾੜੀਆਂ 'ਚ ਅੜ, ਇਹ ਤੈਨੂੰ ਕੱਢੇ, ਫੇਰ ਮੈਂ ਮੰਨੂਗਾ ਵੀ ਇਹ ਤੈਨੂੰ ਝਾੜੀਆਂ ਚੋਂ ਕੱਢ ਕੇ ਲਿਆਇਆ ਸੀ। ਸੱਪ ਭੱਜ ਕੇ ਝਾੜੀਆਂ 'ਚ ਅੜ ਗਿਆ ਤੇ ਜਦੋਂ ਬੰਦਾ ਕੱਢਣ ਲੱਗਾ ਤੇ ਬਾਂਦਰ ਨੇ ਉਹਦਾ ਗੁੱਟ ਘੁੱਟ ਕੇ ਫੜ ਲਿਆ। ਕਹਿੰਦਾ, ਅੱਗੇ ਕੱਢ ਕੇ ਸਵਾਦ ਲੈ ਲਿਆ ਈ ਨਾ, ਇਹਨੂੰ ਅੜਿਆ ਰਹਿਣ ਦੇ ਵਿੱਚ। ਕੁਝ ਬੰਦੇ ਸੱਪਾਂ ਵਰਗੇ ਹੁੰਦੇ, ਉਹ ਅੜੇ ਹੀ ਰਹਿਣ ਤੇ ਚੰਗੀ ਗੱਲ ਆ, ਜਦੋਂ ਕੱਢਣ ਦੀ ਕੋਸ਼ਿਸ਼ ਕਰੋਗੇ ਉਹ ਡੰਗ ਮਾਰਨੋਂ ਨਹੀਂ ਰਹਿਣਗੇ ਤੁਹਾਨੂੰ। ਕੁਦਰਤੀ ਗੱਲ ਹੈ, ਲੋਕ ਆਪਣੀ ਸੋਚਣ ਸ਼ਕਤੀ ਨਹੀਂ ਛੱਡ ਸਕਦੇ। ਮੈਂ ਜਿਸ ਬੰਦੇ ਦਾ ਪ੍ਰਸੰਗ ਤੁਹਾਡੇ ਚਰਨਾਂ 'ਚ ਬਿਨੈ ਕਰਨਾ, ਉਹਦੇ 'ਚ ਵੀ ਸੱਪ ਵਾਲਾ ਸੁਭਾਅ ਵਾ, ਪਰ ਗੁਰੂ ਨਿਰਭਉ ਤੇ ਨਿਰਵੈਰ ਕਿੱਦਾਂ ਵਾ, ਉਹ ਤੁਸੀਂ ਨਾਲ ਦੀ ਨਾਲ ਸਰਵਣ ਕਰਦੇ ਜਾਇਓ। ਸਮਾਂ ਮੇਰਾ ਬੜਾ ਕੀਮਤੀ ਆ, ਸਟੇਜ ਦੇ ਉੱਤੋਂ ਤਕਰੀਬਨ ਤਕਰੀਬਨ ਮੇਰਾ ਪੌਣਾ ਕੁ ਘੰਟਾ ਕਥਾਵਾਚਕ ਸਾਹਿਬ ਲੈ ਗਏ ਆ, ਬਾਕੀ ਮਗਰ ਕਿੰਨਾ ਬਚਿਆ, ਭਾਊ ਗੁਰਦਿਆਲ ਹੋਣੀਂ ਕਹਿੰਦੇ ਵੀ ਖੁੱਲ੍ਹਾ, ਸਟੇਜ ਸੈਕਟਰੀ ਨੇ ਆਪਣੀ ਮਜਬੂਰੀ ਦੱਸ ਦਿੱਤੀ ਆ। ਹੁਣ ਆਪਾਂ ਵਿਚਲਾ ਜਿਹਾ ਕੰਮ ਰੱਖਣਾ ਵਾ, ਕਿਉਂਕਿ ਮੈਂ ਇਥੋਂ ਹਾਜ਼ਰੀ ਭਰ ਕੇ ਮੈਂ ਕਿਤੇ ਕੰਮ ਰਿਸ਼ਤੇਦਾਰੀ 'ਚ, ਵਿਆਹ ਸ਼ਾਦੀ 'ਚ ਵੀ ਪਹੁੰਚਣਾ ਵਾ। ਸੋ ਮੈਂ ਠੀਕ ਦਿੱਤੇ ਸਮੇਂ ਦੇ ਅੰਦਰ ਵਿੱਚ ਵਿੱਚ ਰਹਿ ਕੇ ਪ੍ਰਸੰਗ ਵੀ ਤੁਹਾਡੇ ਚਰਨਾਂ 'ਚ ਬਿਨੈ ਕਰਨਾ ਵਾ। ਇੱਕ ਵਾਰ ਸਾਰੀ ਸੰਗਤ ਆਖੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਜ਼ਿੰਦਗੀ ਦਾ ਸਭ ਤੋਂ ਪਹਿਲਾ ਯੁੱਧ ਰਾਜੇ ਭੀਮ ਚੰਦ ਨੇ ਲੜਿਆ, ਜਿਹਨੂੰ ਤੁਸੀਂ ਭੰਗਾਣੀ ਦੀ ਜੰਗ ਕਹਿੰਦੇ ਹੋ। ਤੁਸੀਂ ਬੜੇ ਢਾਡੀਆਂ ਕਮਿਸ਼ਨਾਂ ਕੋਲੋਂ ਸੁਣੀ ਹੋਣੀ ਆ। ਭੰਗਾਣੀ ਦਾ ਯੁੱਧ ਹੋਇਆ ਕਿਉਂ ਸੀ? ਇੱਕ ਮਾੜਾ ਜਿਹਾ ਤੁਹਾਨੂੰ ਦੱਸਣ ਲੱਗਾ ਨੁਕਤਾ। ਨਿਰੀ ਈਰਖਾ ਕੀਤੀ ਰਾਜੇ ਭੀਮ ਚੰਦ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ। ਈਰਖਾ ਕਾਹਦੀ? ਕਿ ਜਿਹੜੀਆਂ ਚੀਜ਼ਾਂ ਉਹਨੇ ਮਹਾਰਾਜ ਦੇ ਘਰ ਵੇਖੀਆਂ, ਉਹ ਵੇਖ ਕੇ ਤੇ ਅੰਦਰ ਈਰਖਾ ਪੈਦਾ ਕਰ ਲਈ। ਤੁਹਾਡੀ ਨਵੀਂ ਗੱਡੀ ਵੇਖ ਕੇ ਜੇ ਤੁਹਾਨੂੰ ਕੋਈ ਦਿਲੋਂ ਜੱਫੀ 'ਚ ਲੈ ਕੇ ਧੰਨਵਾਦ ਕਰੇ, ਰੱਬ ਦਾ ਸ਼ੁਕਰ ਕਰੇ, ਉਹ ਤੁਹਾਡਾ ਯਾਰ ਆ। ਤੇ ਜਿਹੜਾ ਬੰਦਾ ਤੁਹਾਨੂੰ ਹੁੱਬ ਕੇ ਕਹਿ ਦੇ ਨਾ, ਬੜਾ ਗੱਡੀਆਂ ਤੇ ਚੜ੍ਹਿਆ ਫਿਰਦਾ, ਉਸ ਬੰਦੇ ਨੂੰ ਉਦਣ ਹੀ ਬਲੌਕ ਮਾਰ ਦਿਓ, ਜ਼ਹਿਰ ਲਈ ਫਿਰਦਾ ਜੇ ਤੁਹਾਡੇ ਲਈ ਅੰਦਰ। ਉਹ ਟੌਂਟ ਮਾਰਨ ਡਿਆ ਵਾ ਤੁਹਾਡਾ, ਤੁਹਾਨੂੰ ਵਧਾਈ ਨਹੀਂ ਦੇਣ ਲੱਗਾ ਮੋਟਰਸਾਈਕਲ ਵੇਖ ਕੇ, ਗੱਡੀ ਵੇਖ ਕੇ। ਜਿਹੜਾ ਕਹੇ ਨਾ, ਬੜਾ ਗੱਡੀਆਂ ਤੇ ਚੜ੍ਹਿਆ ਫਿਰਦਾ, ਬੜਾ ਮੋਟਰਸਾਈਕਲ ਭਜਾਈ ਫਿਰਦਾ, ਆ ਬੜੇ ਵਧੀਆ ਕੱਪੜੇ ਪਾਈ ਫਿਰਦਾ, ਉਹ ਟੌਂਟ ਮਾਰਨ ਡਿਆ ਵਾ, ਅੰਦਰੋਂ ਈਰਖਾ 'ਚ ਸੜਿਆ ਹੋਇਆ ਬੰਦਾ ਵਾ। ਧੰਨਵਾਦ ਕਰਨ ਵਾਲਾ ਤੇ ਵਧਾਈ ਦੇਣ ਵਾਲੇ ਦੀ ਸ਼ਕਲ ਕੋਈ ਹੋਰ ਤਰ੍ਹਾਂ ਦੀ ਹੁੰਦੀ ਆ। ਗੁਰੂ ਕਲਗੀਧਰ ਪਾਤਸ਼ਾਹ ਨੂੰ ਮਿਲਣ ਵਾਸਤੇ ਆਇਆ ਸੀ ਰਾਜਾ ਭੀਮ ਚੰਦ ਪਹਿਲੀ ਵਾਰੀ। ਤੇ ਮਹਾਰਾਜ ਦੀ ਉਮਰ ਸੀ 19-20 ਸਾਲ ਦੀ, ਚੜ੍ਹਦੀ ਜਵਾਨੀ, ਮੁਸ਼ਹਿਰਿਆਂ ਤੇ ਕਾਲੋ ਤੇ ਦਾੜ੍ਹੀ ਅਜੇ ਮਹਾਰਾਜ ਨੂੰ ਆਈ ਨਹੀਂ ਸੀ।
ਤੇ ਜਦੋਂ ਰਾਜਾ ਭੀਮ ਚੰਦ ਆਇਆ ਤੇ ਆਪਾਂ ਕਿਸੇ ਦੇ ਘਰ ਜਾਈਏ ਤੇ ਸਾਡਾ ਪੈਂਦਿਆਂ ਤਿੰਨ ਚੀਜ਼ਾਂ ਤੇ ਧਿਆਨ ਜਾਂਦਾ। ਹਮੇਸ਼ਾ ਕਿਸੇ ਦੇ ਘਰ ਜਾਇਓ, ਜੇ ਨਹੀਂ ਯਕੀਨ ਤੇ ਗਾਂਹ ਦੇ ਕਿਸੇ ਦੇ ਘਰ ਜਾਓਗੇ ਨਾ, ਤੁਹਾਡਾ ਪੈਂਦਿਆਂ ਧਿਆਨ ਇਹਨਾਂ ਤਿੰਨ ਚੀਜ਼ਾਂ ਤੇ ਜਾਊਗਾ। ਓਪਰੇ ਘਰ 'ਚ ਜਦੋਂ ਜਾਓ, ਤੁਹਾਡਾ ਪਹਿਲਾ ਧਿਆਨ ਜਾਣਾ ਵਾ ਉਹਨਾਂ ਦੇ ਫਰਸ਼ ਦੇ ਉੱਤੇ ਵੀ ਫਰਸ਼ ਕਿੱਦਾਂ ਦਾ ਲੱਗਾ ਵਾ, ਕੱਚਾ ਵਾ ਕਿ ਪੱਕਾ ਵਾ, ਕਾਲਾ ਵਾ ਕਿ ਟਾਈਲਾਂ ਲੱਗੀਆਂ ਵਾ, ਕੀ ਲੱਗਾ ਵਾ। ਸਾਰਿਆਂ ਦਾ ਧਿਆਨ ਫਰਸ਼ ਤੇ ਜਾਂਦਾ। ਤੁਹਾਡਾ ਦੂਜਾ ਧਿਆਨ ਜਾਣਾ ਛੱਤ ਤੇ, ਛੱਤ ਕਿੱਦਾਂ ਦੀ ਇਹਨਾਂ ਦੀ। ਬੈਠਿਆਂ ਬੈਠਿਆਂ ਬੰਦੇ ਨੂੰ ਤੁਸੀਂ ਲੌਬੀ 'ਚ ਬਿਠਾ ਦਿਓ ਨਾ, ਉਹਨੂੰ ਡਰਾਇੰਗ ਰੂਮ 'ਚ ਬਿਠਾ ਦਿਓ ਤੇ ਆਪ ਚਾਹ ਪਾਣੀ ਲੈਣ ਚਲ ਜਾਓ, ਫਿਰ ਬੰਦਾ ਚਾਰ ਚੁਫੇਰਾ ਵੇਖਦਾ, ਪਹਿਲਾਂ ਫਰਸ਼ ਵੇਖਦਾ ਵੀ ਫਰਸ਼ ਐਦਾਂ ਦਾ, ਮੁੜ ਕੇ ਛੱਤ ਵੇਖਦਾ ਵੀ ਛੱਤ ਕਿੱਡੀ ਕੁ ਸੋਹਣੀ ਆ ਤੇ ਜਾਲਾ ਕਿੱਥੇ ਕਿੱਥੇ ਲੱਗਾ ਇਹਨਾਂ ਦੇ ਘਰ, ਉਹ ਵੀ ਕਾਊਂਟ ਕਰਦਾ ਮੁੜ ਕੇ ਕੋਈ ਬੰਦਾ ਬੈਠਾ। ਤੇ ਤੀਜਾ ਧਿਆਨ ਜਾਂਦਾ ਉਹਦਾ ਕੰਧ ਵੱਲ ਵੀ ਕੰਧ ਤੇ ਕੀ ਕੀ ਲੱਗਾ ਇਹਨਾਂ ਦੇ। ਹੁਣ ਰਾਜਾ ਭੀਮ ਚੰਦ ਆਇਆ ਗੁਰੂ ਗੋਬਿੰਦ ਸਿੰਘ ਨੂੰ ਮਿਲਣ ਪਹਿਲੀ ਵਾਰੀ, ਉਹਦਾ ਪਹਿਲਾ ਧਿਆਨ ਥੱਲੇ ਗਿਆ। ਜਿੱਦਾਂ ਸਾਡਾ ਧਿਆਨ ਫਰਸ਼ ਤੇ ਜਾਂਦਾ, ਉਹਦਾ ਧਿਆਨ ਪਹਿਲਾ ਥੱਲੇ ਗਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਚਰਨ ਚੰਦਨ ਦੀ ਚੌਂਕੀ ਉੱਤੇ ਸੀ। ਰਾਜਾ ਭੀਮ ਚੰਦ ਕਹਿੰਦਾ ਹੱਦ ਹੋ ਗਈ, ਅਸੀਂ ਜ਼ਿੰਦਗੀ 'ਚ ਚੰਦਨ ਵੇਖੀ ਨਹੀਂ ਤੇ ਇਹ ਚੰਦਨ ਦੀ ਚੌਂਕੀ ਤੇ ਪੈਰ ਰੱਖੀ ਬੈਠਾ। ਹੰਕਾਰ ਹੋ ਗਿਆ ਨਾ ਵੀ ਇਹ ਚੀਜ਼ਾਂ ਇਹਦੇ ਘਰ ਕੀ ਕਰਦੀਆਂ। ਹੁਣ ਜਿੱਦਾਂ ਬੰਦੇ ਦਾ ਦੂਜਾ ਧਿਆਨ ਛੱਤ ਤੇ ਜਾਂਦਾ, ਰਾਜੇ ਭੀਮ ਚੰਦ ਨੇ ਉੱਤੇ ਵੇਖਿਆ ਤੇ ਉਹਨਾਂ ਦਿਨਾਂ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸੀਸ ਉੱਤੇ 4.5 ਲੱਖ ਰੁਪਏ ਦੀ ਪਸ਼ਮੀਨੇ ਦੀ ਚਾਨਣੀ ਲੱਗੀ ਸੀ। ਐਡੀ ਵਧੀਆ ਪਸ਼ਮੀਨੇ ਦੀ ਚਾਨਣੀ ਰਾਜੇ ਭੀਮ ਚੰਦ ਨੇ ਜ਼ਿੰਦਗੀ 'ਚ ਨਹੀਂ ਵੇਖੀ। ਨਾਲ ਹੀ ਈਰਖਾ ਪੈਦਾ ਹੋ ਗਈ ਮਨ ਦੇ ਵਿੱਚ, ਨਾਲ ਹੀ ਸੜ ਗਿਆ ਅੰਦਰੋਂ ਅੰਦਰ ਹੀ ਬੈਠਾ ਵੀ ਇੱਥੇ ਚੀਜ਼ਾਂ ਕੀ ਕਰਦੀਆਂ। ਫਿਰ ਸਾਡੇ ਵਾਂਗੂ ਉਹਦਾ ਧਿਆਨ ਜਾਂਦਾ ਵਾ, ਚਾਰ ਚੁਫੇਰੇ ਵੇਖੀਦਾ ਵਾ। ਜਦੋਂ ਉਹਨੇ ਚਾਰ ਚੁਫੇਰਾ ਵੇਖਿਆ ਤੇ ਪ੍ਰਸਾਦੀ ਹਾਥੀ ਮਹਾਰਾਜ ਨੂੰ ਚੌਰ ਕਰੇ, ਇੱਕ ਬੰਨੇ ਨੀਲਾ ਘੋੜਾ ਖਲੋਤਾ, ਇੱਕ ਬੰਨੇ ਪੰਜ ਕਲਾ ਸ਼ਸਤਰ ਪਿਆ। ਤੇ ਰਾਜਾ ਭੀਮ ਚੰਦ ਮਨ ਹੀ ਮਨ ਸੋਚਦਾ ਵਾ, ਇਹ ਚੀਜ਼ਾਂ ਖੋਹਣੀਆਂ ਵਾ ਗੁਰੂ ਦੇ ਕੋਲੋਂ ਕਿਸੇ ਤਰੀਕੇ ਦੇ ਨਾਲ, ਇਹ ਚੀਜ਼ਾਂ ਇਹਨਾਂ ਦੇ ਘਰ ਚੰਗੀਆਂ ਨਹੀਂ ਲੱਗਦੀਆਂ, ਇਹ ਚੀਜ਼ਾਂ ਸਾਡੇ ਘਰ ਚਾਹੀਦੀਆਂ ਵਾ। ਇੱਕ ਬੰਦਾ ਬਹੁਤ ਤਰੱਕੀ ਕਰ ਜਾਂਦਾ ਕੁਝ ਸਾਲ ਪਹਿਲਾਂ, ਪਰ ਹੰਕਾਰੀ ਹੋ ਜਾਂਦਾ। ਜਦੋਂ ਉਹ ਕਿਸੇ ਮਾਤੜ ਸਾਥੀ ਦੇ ਘਰ ਜਾ ਕੇ ਉਹ ਚੀਜ਼ਾਂ ਵੇਖਦਾ ਨਾ, ਜਿਹਦੇ ਬੜੀ ਭਗਤੀ ਹੋਈ ਤੇ ਸ਼ੁਕਰ ਕਰੂਗਾ ਉਹਨਾਂ ਦੇ ਘਰ ਖਲੋ ਕੇ, ਨਹੀਂ ਤੇ ਈਰਖਾ ਪੈਦਾ ਕਰਕੇ ਲਿਆਊਗਾ ਵੀ ਇਹਨਾਂ ਦੇ ਘਰੇ ਚੀਜ਼ਾਂ ਆ ਕਿੱਥੋਂ ਗਈਆਂ, ਇਹਨਾਂ ਦੇ ਘਰੇ ਚੀਜ਼ਾਂ ਲੱਗ ਕਿੱਥੋਂ ਗਈਆਂ। ਰਾਜਾ ਭੀਮ ਚੰਦ ਨੇ ਭੰਗਾਣੀ ਦਾ ਯੁੱਧ ਫਿਰ ਮਹਾਰਾਜ ਦਾ ਨਜਾਇਜ਼ ਕੀਤਾ ਸੀ। ਉਸ ਭੰਗਾਣੀ ਦੇ ਯੁੱਧ ਅੰਦਰ ਗੁਰੂ ਕਲਗੀਧਰ ਪਾਤਸ਼ਾਹ ਦੇ ਪੰਜ ਭੂਆ ਦੇ ਪੁੱਤ ਸ਼ਹੀਦ ਹੋਏ ਸੀ। ਤੁਸੀਂ ਬੜੀ ਵਾਰੀ ਢਾਡੀਆਂ ਕਵੀਸ਼ਰਾਂ ਕੋਲੋਂ ਸੁਣਿਆ, ਪਰ ਜਿਹੜਾ ਪੁਆਇੰਟ ਮੈਂ ਤੁਹਾਨੂੰ ਕਹਿਣ ਲੱਗਾ, ਥੋੜੇ ਸਾਲਾਂ ਬਾਅਦ ਰਾਜਾ ਭੀਮ ਚੰਦ ਇੱਕ ਮੁਸੀਬਤ 'ਚ ਫਸ ਗਿਆ। ਮੁਸੀਬਤ ਪਤਾ ਕੀ ਆ? ਇਹ ਸਾਰੇ ਰਾਜੇ ਟੈਕਸ ਇਕੱਠਾ ਕਰਕੇ ਤੇ ਦਿੱਲੀ ਨੂੰ ਦਿੰਦੇ ਹੁੰਦੇ ਸੀ। 3 ਸਾਲ ਹੋ ਗਏ ਰਾਜਿਆਂ ਨੇ ਟੈਕਸ ਕੋਈ ਨਾ ਦਿੱਤਾ।
ਤੇ ਦਿੱਲੀਓਂ ਇੱਕ ਅਲਫ ਖਾਨ ਨਾਂ ਦਾ ਬੰਦਾ ਆਇਆ ਟੈਕਸ ਇਕੱਠਾ ਕਰਨ ਵਾਸਤੇ। ਜਦੋਂ ਉਹਨੇ ਰਾਜਿਆਂ ਕੋਲੋਂ ਟੈਕਸ ਮੰਗਿਆ ਨਾ, ਤੇ ਸਾਰੇ ਰਾਜਿਆਂ ਨੇ ਵੇਖਿਆ ਵੀ ਟੈਕਸ ਸਾਡੇ ਕੋਲੋਂ ਤੇ ਦਿੱਤਾ ਜਾਣਾ ਨਹੀਂ, ਤੇ ਸਾਡੇ ਸਾਰਿਆਂ ਦੇ ਨਾਲੋਂ ਤਗੜਾ ਵਾ ਰਾਜਾ ਭੀਮ ਚੰਦ, ਮਰਿਆ ਸੱਪ ਭੀਮ ਚੰਦ ਦੇ ਗਲ ਪਾ ਦਿੰਨੇ ਆ ਵੀ ਅਸੀਂ ਟੈਕਸ ਉਹਨੂੰ ਦੇ ਦਿੱਤਾ ਵਾ ਤੇ ਉਹ ਦੱਬ ਕੇ ਬੈਠਾ ਵਾ। ਝੂਠ ਹੀ ਕਹਿ ਦਿੱਤਾ।